ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਦੌਰ ਜਿਹੜਾ ਹੈ ਇਹ ਗੋਦੀ ਮੀਡੀਆ ਦਾ ਦੌਰ ਹੈ, ਟੀਰਾ ਮੀਡੀਆ ਜਿਹਨੂੰ ਮੈਂ ਕਹਿੰਦਾ, ਟੀਰਾ ਮੀਡੀਆ ਦਾ ਦੌਰ ਹੈ ਇਹ। ਇਹਦੇ ਵਿੱਚ ਬਹੁਤ ਘੱਟ ਚੈਨਲ ਨੇ ਜਿਹੜੇ ਸੱਚ ਬੋਲਦੇ ਨੇ। ਹਾਂ, ਕੁਝ ਅਖਬਾਰ ਜ਼ਰੂਰ ਨੇ ਜਿਹੜੇ ਅਜੇ ਵੀ ਇਨਵੈਸਟੀਗੇਟਿਵ ਜਰਨਲਿਜ਼ਮ ਕਰਦੇ ਨੇ ਜਾਂ ਸੱਚ ਬੋਲਣ ਦੀ ਹਿੰਮਤ ਰੱਖਦੇ ਨੇ, ਇਹ ਕਹਿ ਸਕਦੇ ਆ। ਜਿਵੇਂ ਬਹੁਤ ਸਾਰੇ ਲੀਡਰ ਵੀ ਜਿਹੜੇ ਨੇ ਉਹ ਚੁੱਪ ਬੈਠੇ ਨੇ, ਮਾਇਆਵਤੀ ਬਣੇ ਬੈਠੇ ਨੇ, ਲੇਕਿਨ ਕੁਝ ਬੋਲਦੇ ਵੀ ਨੇ। ਜਿਵੇਂ ਕੱਲ੍ਹ ਸੰਜੇ ਸਿੰਘ ਜਦੋਂ ਜੇਲ੍ਹ ਤੋਂ ਬਾਹਰ ਆਇਆ ਤਾਂ ਕਿਵੇਂ ਲਲਕਾਰਿਆ ਉਸਨੇ ਨਰਿੰਦਰ ਮੋਦੀ ਨੂੰ, ਉਹ ਦੇਖਣ ਵਾਲੀ ਗੱਲ ਸੀ, ਸੁਣਨ ਵਾਲੀ ਗੱਲ ਸੀ। ਮੈਨੂੰ ਲੱਗਦਾ ਸ਼ਾਇਦ ਉਸਨੇ Indian Express ਪੜ੍ਹ ਲਿਆ ਸੀ ਤਿੰਨ ਅਪ੍ਰੈਲ ਦਾ, ਇਸੇ ਕਰਕੇ ਉਹ ਜਿਸ ਸੰਦਰਭ 'ਚ ਗੱਲ ਕਰ ਰਿਹਾ ਸੀ ਉਹ ਵੀ ਆਪਣੇ ਆਪ 'ਚ ਕਮਾਲ ਹੈ ਕਿ ਮੋਦੀ ਸਾਹਿਬ ਜਦੋਂ ਦੇ ਆਏ ਨੇ ਚੌਦਾਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਜਿਸ ਤਰੀਕੇ ਨਾਲ ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕੀਤੀ ਹੈ, ਉਹ ਭ੍ਰਿਸ਼ਟਾਚਾਰੀਆਂ ਨੂੰ ਖਤਮ ਕਰਕੇ ਰਹਿਣਗੇ, ਸਾਰੇ ਭ੍ਰਿਸ਼ਟਾਚਾਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਕਰ ਲੈਣਗੇ। ਇਹ ਤਾਂ ਵਿਅੰਗ ਮਾਰਿਆ ਸੀ ਸੰਜੇ ਸਿੰਘ ਨੇ, ਪਰ ਮੈਂ ਤਾਂ ਗੱਲ Indian Express ਦੀ ਕਰ ਰਿਹਾ ਸੀ। ਤਿੰਨ ਅਪ੍ਰੈਲ ਦੇ ਨਿਊਜ਼ਪੇਪਰ ਦੇ ਫਰੰਟ ਪੇਜ ਤੇ ਇੱਕ ਇਨਵੈਸਟੀਗੇਟਿਵ ਰਿਪੋਰਟਿੰਗ ਛਪੀ ਹੈ, ਜਿਹਦੇ ਚ ਉਹਨਾਂ ਨੇ ਪੱਚੀ ਬੰਦਿਆਂ ਦੀ ਪੂਰੀ ਡਿਟੇਲ ਦਿੱਤੀ ਹੈ ਕਿ ਇਹ ਪੱਚੀ ਲੋਕ ਜਿਹੜੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਸਨ, ਜਿਨ੍ਹਾਂ ਤੇ ਅਲੱਗ-ਅਲੱਗ ਕਾਰਨਾਂ ਕਰਕੇ ਕਰਪਸ਼ਨ ਦੇ ਦੋਸ਼, ਵੱਡੇ ਦੋਸ਼ ਲੱਗੇ ਔਰ ਸਾਰੇ ਬੰਦੇ ਪ੍ਰੋਮੀਨੈਂਟ, ਤੇ ਉਦੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਤੇ ਉਹ ਬਿਲਕੁਲ ਸਾਫ਼ ਸੁਥਰੇ ਬੇਦਾਗ ਰਾਸ਼ਟਰਵਾਦੀ ਬਣ ਗਏ। ਇਹ ਕਿਹੜੇ-ਕਿਹੜੇ ਬੰਦੇ ਸੀ, ਕੀ ਕੀ ਦੋਸ਼ ਸੀ, ਕਦੋਂ ਉਹ ਪਾਰਟੀ ਚ ਆਏ, ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ ਨੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਫਿਰ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦੋਸਤੋ, ਜਿਨ੍ਹਾਂ ਨੇ ਇਹ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਇਸ ਤੋਂ ਪਹਿਲਾਂ ਕਿ ਮੈਂ ਸਾਰੀ ਗੱਲ ਕਰਾਂ ਕਿਹੜੇ-ਕਿਹੜੇ ਬੰਦੇ ਸੀ, ਪਹਿਲਾਂ ਤਾਂ ਇਹ ਦੇਖ ਲਈਏ ਕਿਹੜੀਆਂ-ਕਿਹੜੀਆਂ ਪਾਰਟੀਆਂ ਚੋਂ ਆਏ ਜਿਹੜੇ ਉਹ ਬੰਦੇ ਸਾਫ਼ ਸੁਥਰੇ ਬੇਦਾਗ ਹੋ ਗਏ, ਰਾਸ਼ਟਰਵਾਦੀ ਬਣ ਗਏ, ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ। ਜਿਹੜੀ ਗੱਲ ਖੋਜੀ ਪੱਤਰਕਾਰ ਨੇ ਦੱਸੀ ਉਹਦੇ ਚ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪੱਚੀ ਪ੍ਰੋਮੀਨੈਂਟ ਲੀਡਰ ਉਹਨੇ ਲਿਖਿਆ, ਵੱਡੇ ਲੀਡਰ, ਪ੍ਰਭਾਵਸ਼ਾਲੀ ਲੀਡਰ, ਕਾਂਗਰਸ ਦੇ ਦਸ, ਚਾਰ ਐਨਸੀਪੀ ਦੇ, ਨੈਸ਼ਨਲ ਕਾਂਗਰਸ ਪਾਰਟੀ ਦੇ, ਚਾਰ ਸ਼ਿਵ ਸੈਨਾ ਦੇ ਤੇ ਤਿੰਨ ਟੀਐਮਸੀ ਦੇ, ਦੋ ਟੀਡੀਪੀ ਦੇ, ਤੇਲਗੂ ਦੇਸ਼ਮ ਪਾਰਟੀ ਦੇ, ਇੱਕ ਐਸਪੀ ਸਮਾਜਵਾਦੀ ਪਾਰਟੀ ਦਾ। ਇਹ ਸਾਰੇ ਬੰਦਿਆਂ ਦਾ ਉਹਨੇ ਜ਼ਿਕਰ ਕੀਤਾ ਹੈ ਕਿ ਇਹ ਬੰਦੇ ਜਿਹੜੇ ਨੇ, ਇਹ ਇਹਨਾਂ ਤੇ ਕੇਸ ਚੱਲਦੇ ਸੀ। ਕਿਹਦੇ ਵੱਲੋਂ? ਸੀਬੀਆਈ ਜਾਂ ਈਡੀ ਵੱਲੋਂ ਜਾਂ ਹੋਰ ਏਜੰਸੀਆਂ ਵੱਲੋਂ। ਤੇ ਜਦੋਂ ਇਹ ਪਾਰਟੀ 'ਚ ਆ ਜਾਂਦੇ ਨੇ ਜਾਂ ਐਨਡੀਏ ਅਲਾਇੰਸ ਦਾ ਹਿੱਸਾ ਬਣ ਜਾਂਦੇ ਨੇ, ਤਾਂ ਸਾਰੇ ਕੇਸ ਜਾਂ ਤਾਂ ਬੰਦ ਹੋ ਗਏ ਜਾਂ ਫਿਰ ਠੰਡੇ ਬਸਤੇ ਵਿੱਚ ਪੈ ਗਏ। ਔਰ ਕਮਾਲ ਇਹ ਹੈ, ਇਹਨਾਂ ਚੋਂ ਕਾਫੀ ਬੰਦੇ ਤਾਂ ਜਿਹੜੇ ਚੋਣਾਂ ਦੇ ਨੇੜੇ ਹੁਣ ਆਏ ਨੇ, ਛੇ ਬੰਦੇ ਤਾਂ ਇੱਕ ਦੋ ਹਫ਼ਤੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ। ਇਸੇ ਕਰਕੇ ਸ਼ਾਇਦ ਪਵਨ ਖੇੜਾ ਨੇ ਜਿਹੜੀ ਗੱਲ ਕਹੀ ਸੀ ਕਿ ਆਹ ਦੇਖੋ washing machine, B J P washing machine, ਜਿਹੜਾ ਬੰਦਾ ਇਹਦੇ ਚ ਆਉਂਦਾ ਹੈ ਤੇ ਉਹ ਸਾਫ਼ ਸੁਥਰਾ ਹੋ ਜਾਂਦਾ ਹੈ। ਇਹ ਜਿਹੜਾ ਪਾਊਡਰ ਹੈ ਸਾਫ਼ ਕਰਨ ਵਾਲਾ, ਇਹ ਮੋਦੀ ਪਾਊਡਰ ਹੈ, ਇਹ ਉਹਨੇ ਕਿਹਾ ਸੀ। ਖੈਰ, ਮੈਂ ਤੁਹਾਨੂੰ ਸ਼ੁਰੂ 'ਚ ਇੱਕ ਗੱਲ ਦੱਸਦਾ ਕਿ ਜਿਹੜੇ ਪੱਚੀ ਬੰਦਿਆਂ ਦੀ ਉਹਨੇ ਸੂਚੀ ਦਿੱਤੀ ਹੈ, ਉਹ ਸਾਰੀ ਸੂਚੀ ਦਾ ਹੁਣ ਟਾਈਮ ਨਹੀਂ ਹੋਣਾ, ਕਿਉਂਕਿ ਟਾਈਮ ਬੜਾ ਸੀਮਿਤ ਹੁੰਦਾ ਹੈ। ਦਸ ਬਾਰਾਂ ਮਿੰਟ ਦੇ ਵਿੱਚ ਇਹ ਵੀਡੀਓ ਮੈਂ ਖਤਮ ਕਰਦਾ ਹੁੰਦਾ, ਪਰ ਮੈਨੂੰ ਇਸ ਗੱਲ ਦਾ ਇਲਮ ਹੈ ਕਿ ਤੁਹਾਨੂੰ ਅੰਦਾਜ਼ਾ ਲੱਗ ਜੂਗਾ ਜਿਹੜੇ ਨਮੂਨੇ ਜਾਂ ਜਿਹੜੀਆਂ ਉਦਾਹਰਨਾਂ ਮੈਂ ਪੇਸ਼ ਕਰੂੰਗਾ, ਤੁਸੀਂ ਉਹ ਤੋਂ ਅੰਦਾਜ਼ਾ ਲਾ ਲਓ। ਵੈਸੇ ਵੀ ਤੁਹਾਨੂੰ ਪਤਾ ਹੈ, ਜੇ ਆਪਾਂ ਦਾਲ ਸਬਜ਼ੀ ਚੋਂ ਨੂਨ ਮਿਰਚ ਦੇਖਣਾ ਹੋਵੇ, ਨੂਨ ਦੇਖਣਾ ਹੋਵੇ, ਤਾਂ ਇੱਕ ਦੋ ਚਮਚਿਆਂ 'ਚ ਹੀ ਪਤਾ ਲੱਗ ਜਾਂਦਾ, ਸਾਰਾ ਪਤੀਲਾ ਥੋੜ੍ਹਾ ਹੀ ਖਾਈਦਾ। ਬਿਲਕੁਲ ਤੁਹਾਨੂੰ ਅੰਦਾਜ਼ਾ ਹੋ ਜੂ ਭਾਰਤੀ ਜਨਤਾ ਪਾਰਟੀ ਕੀ ਕਰਦੀ ਹੈ, ਇਹ ਤੁਹਾਨੂੰ ਸਮਝ ਆ ਜਾਏਗੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਅਜੀਤ ਪਵਾਰ ਦੀ। ਅਜੀਤ ਪਵਾਰ ਬਾਰੇ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਮਹਾਰਾਸ਼ਟਰ ਦੇ ਡਿਪਟੀ ਸੀਐਮ ਨੇ ਉਹ। ਪਵਾਰ ਸਾਹਿਬ ਉਹੀ ਨੇ ਜਿਨ੍ਹਾਂ ਬਾਰੇ ਮੋਦੀ ਸਾਹਿਬ ਕਹਿੰਦੇ ਸੀ ਸੱਤਰ ਹਜ਼ਾਰ ਕਰੋੜ ਦਾ ਘੁਟਾਲਾ, ਚੱਕੀ ਪੀਸਿੰਗ ਵਾਲਾ ਅਜੀਤ ਪਵਾਰ, ਸ਼ਰਦ ਪਵਾਰ ਦਾ ਭਤੀਜਾ, ਇਹ ਉਹ ਹੈ। ਐਨਸੀਪੀ 'ਚ ਇਹ ਵੀਹ ਸੌ ਤੇਈ ਦੇ ਵਿੱਚ ਜਦੋਂ ਐਨਡੀਏ 'ਚ ਸ਼ਾਮਲ ਹੁੰਦਾ, ਸਾਫ਼ ਸੁਥਰਾ ਹੋਣਾ ਸ਼ੁਰੂ ਹੋ ਜਾਂਦਾ, ਉਪ ਮੁੱਖ ਮੰਤਰੀ ਬਣ ਜਾਂਦਾ। ਇਹ ਤੇ ਕੇਸ ਮੈਂ ਕਿਹਾ ਸੀ ਨਾ, ਹੋਰ ਏਜੰਸੀਆਂ ਈਡੀ ਸੀਬੀਆਈ ਤੋਂ ਬਿਨਾਂ ਵੀ ਇੱਕ ਏਜੰਸੀ ਈਓਡਬਲਯੂ ਹੈ, ਦੀ ਇਕਨੋਮਿਕ ਆਫੈਂਸ ਵਿੰਗ, ਉਹਨੇ ਐਫ ਆਈ ਆਰ ਦਰਜ ਕਰਵਾਈ ਸੀ ਇਹਦੇ ਖਿਲਾਫ। ਕੀ ਸੀ ਇਹਦੇ ਤੇ? ਮਨੀ ਲਾਂਡਰਿੰਗ ਦਾ ਕੇਸ ਸੀ। ਮਹਾਰਾਸ਼ਟਰ ਸਟੇਟ ਕੋਆਪਰੇਟਿਵ ਬੈਂਕ ਦਾ ਘੁਟਾਲਾ ਕੀਤਾ ਸੀ, ਉਹ ਵੀ ਤਾਂ ਹੋਇਆ ਸੀ। ਇਹ ਤੇ ਕੇਸ ਬੰਬੇ ਹਾਈ ਕੋਰਟ ਦਾ ਹੁਕਮ ਸੀ ਤਾਂ ਹੋਇਆ ਸੀ, ਉੱਨੀ ਦੇ ਵਿੱਚ ਕੇਸ ਹੋਇਆ ਸੀ। ਉਸ ਤੋਂ ਬਾਅਦ ਉਸ ਨੂੰ ਲੈ ਕੇ ਇਹ ਜਿਹੜਾ ਜਦੋਂ ਕਲੋਜ਼ਰ ਰਿਪੋਰਟ ਉਹਦੀ ਆਉਂਦੀ ਹੈ, ਫਿਰ ਈਡੀ ਨੇ ਉਹਨੂੰ ਚੈਲੰਜ ਕੀਤਾ ਸੀ ਤੇ ਫਿਰ ਉਸ ਤੋਂ ਬਾਅਦ ਜੂਨ ਬਾਈ ਚ ਜਦੋਂ ਸ਼ਿਵ ਸੈਨਾ ਦੋਫਾੜ ਹੁੰਦੀ ਹੈ, ਇੱਕ ਇਹ ਸ਼ਿੰਦੇ ਦੀ ਬਣਦੀ ਹੈ ਇੱਕ ਸੈਨਾ, ਤੇ ਉਸ ਵੇਲੇ ਫਿਰ ਇਹ ਇੱਧਰ ਆਉਂਦਾ ਹੈ ਤੇ ਫਿਰ ਇਹ ਬਿਲਕੁਲ ਸਾਫ਼ ਸੁਥਰਾ ਹੋ ਜਾਂਦਾ ਹੈ। ਚੌਵੀ ਦੇ ਵਿੱਚ, ਜਨਵਰੀ ਚੌਵੀ ਦੇ ਵਿੱਚ ਇਸੇ ਸਾਲ ਕਲੋਜ਼ਰ ਰਿਪੋਰਟ ਆ ਗਈ ਇਹਦੀ। ਇਹ ਹੈ ਮੋਦੀ ਸਾਹਿਬ ਦੇ ਨਾਲ ਜਾਣ ਦਾ ਫਾਇਦਾ। ਇਸੇ ਤਰ੍ਹਾਂ ਪ੍ਰਫੁੱਲ ਪਟੇਲ, ਇਹ ਵੀ ਐਨਸੀਪੀ ਦਾ ਲੀਡਰ ਹੈ। ਇਹ ਇਹਦੇ 'ਚ ਵੀ ਬਹੁਤ ਵੱਡਾ ਘੁਟਾਲਾ ਸੀ ਇਹਦਾ। ਇਹ ਵੀ ਜਦੋਂ ਸ਼ਾਮਲ ਹੁੰਦਾ ਹੈ, ਕਮਾਲ ਹੋ ਜਾਂਦੀ ਹੈ। ਇਹ ਤੁਹਾਡੇ ਯਾਦ ਹੋਊ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ 'ਚ ਸਿਵਲ ਐਵੀਏਸ਼ਨ ਮਿਨਿਸਟਰ ਸੀ ਇਹ। ਇੱਕ ਸੌ ਗਿਆਰਾਂ ਏਅਰਕ੍ਰਾਫਟ ਖਰੀਦੇ ਸੀ ਏਅਰ ਇੰਡੀਆ ਦੇ ਇੱਕ ਸੌ ਗਿਆਰਾਂ, ਤੇ ਇੰਡੀਅਨ ਏਅਰਲਾਈਨਸ ਨਾਲ ਮਰਜਰ ਵੀ ਉਦੋਂ ਹੋਇਆ ਸੀ। ਇਹਦੇ ਮਗਰ ਵੀ ਸੀਬੀਆਈ ਤੇ ਈਡੀ ਲੱਗੀ ਹੋਈ ਸੀ। ਮਈ ਸਤਾਰਾਂ ਚ ਹੋਈ ਸੀ ਐਫ ਆਈ ਆਰ ਤੇ ਫਿਰ ਜੂਨ ਤੇਈ ਦੇ ਵਿੱਚ ਐਨਡੀਏ ਦਾ ਹਿੱਸਾ ਬਣ ਜਾਂਦੇ ਨੇ। ਆਹ ਹੁਣੀ ਦੀ ਗੱਲ ਹੈ, ਹੁਣੇ ਦੀ, ਮਾਰਚ ਚੌਵੀ, ਪਿਛਲੇ ਮਹੀਨੇ ਇਹਦੀ ਵੀ ਕਲੋਜ਼ਰ ਰਿਪੋਰਟ ਆ ਗਈ। ਇਹ ਹੈ ਫਾਇਦਾ, ਜਿੱਡਾ ਮਰਜ਼ੀ ਜਿਹਦੇ ਮਰਜ਼ੀ ਮਗਰ ਲੱਗੇ ਰਹੋ, ਉਹਦਾ ਪ੍ਰਚਾਰ ਕਰੋ, ਜਦੋਂ ਤੁਹਾਡੇ ਚ ਆ ਜਾਂਦਾ ਹੈ, ਬਿਲਕੁਲ ਸਾਫ਼ ਸੁਥਰਾ। ਇਸੇ ਤਰ੍ਹਾਂ ਇਸੇ ਤਰਜ਼ ਤੇ ਅਸਾਮ ਦੇ ਮੁੱਖ ਮੰਤਰੀ ਨੂੰ ਦੇਖ ਸਕਦੇ ਹਾਂ, ਹਿਮੰਤ ਬਿਸਵਾ ਸ਼ਰਮਾ ਨੂੰ। ਕਾਂਗਰਸ ਦੇ ਵਿੱਚ ਦੇਖੋ ਉਹ ਸੀ ਤੇ ਲੇਕਿਨ ਫਿਰ ਉਸ ਤੋਂ ਬਾਅਦ ਉਹਦੇ ਸ਼ਾਰਦਾ ਚਿੱਟ ਕੰਪਨੀ, ਬਹੁਤ ਲੋਕਾਂ 'ਚ ਪ੍ਰਚਾਰ ਸੀ ਇਹਦਾ ਔਰ ਭਾਰਤੀ ਜਨਤਾ ਪਾਰਟੀ ਇਹਦਾ ਵਿਰੋਧ ਕਰਦੀ ਸੀ ਚਿੱਟ ਕੰਪਨੀ ਨੂੰ ਲੈ ਕੇ। ਇਹ ਸਕੈਮ ਬਹੁਤ ਵੱਡਾ ਸਕੈਮ ਸੀ, ਲੇਕਿਨ ਪੰਦਰਾਂ 'ਚ ਭਾਜਪਾ 'ਚ ਆ ਗਿਆ। ਉਹ ਮੁੱਖ ਮੰਤਰੀ ਹੈ ਅਸਾਮ ਦਾ, ਕੋਈ ਬੇਦਾਗ ਹੈ, ਕੋਈ ਕਰਪਸ਼ਨ ਨਹੀਂ ਕੀਤੀ, ਵੱਡਾ ਰਾਸ਼ਟਰਵਾਦੀ ਹੈ। ਤੁਸੀਂ ਕਹੋਗੇ ਬਾਕੀ ਗੱਲਾਂ ਕਰੀ ਜਾਓ, ਪੰਜਾਬ ਦੀ ਵੀ ਗੱਲ ਕਰ ਲੈਂਦੇ ਹਾਂ। ਪੰਜਾਬ ਦਾ ਵੀ ਹੈਗਾ ਇੱਕ ਬੰਦਾ, ਉਹਦਾ ਨਾਮ ਹੈ ਰਾਨਿੰਦਰ ਸਿੰਘ, ਤੇ ਰਾਨਿੰਦਰ ਕੈਪਟਨ ਅਮਰਿੰਦਰ ਸਿੰਘ ਦਾ ਬੇਟਾ। ਇਹ ਵੀ ਈਡੀ ਇਹਦੀ ਪੁੱਛਗਿੱਛ ਕਰ ਚੁੱਕੀ ਹੈ, ਇਹਦੀ ਵਾਇਲੇਸ਼ਨ, ਫੇਮਾ ਦੀ ਵਾਇਲੇਸ਼ਨ ਦੇ ਵਿੱਚ। ਤੇ ਇਹ ਈਡੀ ਸਾਹਮਣੇ ਸੋਲਾਂ ਚ ਪੇਸ਼ ਹੋਇਆ ਸੀ। ਤੇ ਇਹ ਜਿਹੜਾ ਹੈ ਇਕੱਲਾ ਹੀ ਨਹੀਂ ਸੀ, ਕੈਪਟਨ ਸਾਹਿਬ ਜੀ ਤਾਂ ਤਾਂ ਹੀ ਤਾਂ ਕਹਿੰਦੇ ਸੀ ਕਿ ਕੈਪਟਨ ਸਾਹਿਬ ਕਾਂਗਰਸ ਦੇ ਨੇ ਜਾਂ ਬੀਜੇਪੀ ਦੇ ਨੇ, ਅਮਿਤ ਸ਼ਾਹ ਕੋਲ ਜਾਂਦੇ ਨੇ, ਮਿਲ ਕੇ ਆ ਜਾਂਦੇ ਨੇ, ਰੌਲਾ ਪੈਂਦਾ ਜੀ ਇਹ ਕਿਸਾਨਾਂ ਦੀ ਗੱਲ ਕਰਨ ਗਏ ਨੇ, ਕਿਹਦੀ ਗੱਲ ਕਰਨ ਗਏ ਨੇ। ਇਹ ਤਾਂ ਹੁਣ ਪਤਾ ਲੱਗਦਾ ਕੀ ਗੱਲਾਂ ਕਰਨ ਗਏ ਨੇ, ਉਦੋਂ ਹੀ ਪਤਾ ਲੱਗਦਾ ਸੀ। ਕਾਂਗਰਸ ਦੀ ਸਰਕਾਰ ਹੋਵੇ, ਪੋਲਿਊਸ਼ਨ ਬੋਰਡ ਦਾ ਚੇਅਰਮੈਨ ਵੀ ਆਰਐਸਐਸ ਦਾ, ਵਾਈਸ ਚਾਂਸਲਰ ਵੀ ਆਰਐਸਐਸ ਦੇ ਲੱਗ ਰਹੇ ਨੇ। ਇਹ ਕਿੱਥੋਂ ਆਉਂਦੇ ਸੀ? ਹੁਣ ਪਤਾ ਲੱਗਦਾ ਕਿੱਥੋਂ ਆਉਂਦੇ ਸੀ। ਫਿਰ ਉਹਨਾਂ ਕੋਲ ਦੋ ਬੰਦਿਆਂ ਨੂੰ ਬਚਾਉਣਾ ਸੀ, ਇੱਕ ਇੱਕ ਬੇਟੇ ਨੂੰ ਬਚਾਉਣਾ ਸੀ, ਇੱਕ ਜਵਾਈ ਨੂੰ ਬਚਾਉਣਾ ਸੀ। ਗੁਰਪਾਲ ਸਿੰਘ ਤੇ ਵੀ ਅਠਾਨਵੇਂ ਕਰੋੜ ਉਹਨਾਂ ਦੇ ਸਾਨੇ ਲਾ ਤੇ ਅਠਾਨਵੇਂ ਕਰੋੜ ਦਾ ਜਿਹੜਾ ਹੈ ਦੋਸ਼ ਸੀ ਹੇਰਾਫੇਰੀ ਦਾ, ਤੇ ਜਿੱਥੇ ਉਹ ਡਿਪਟੀ ਜਨਰਲ ਮੈਨੇਜਰ ਸੀ ਉੱਥੇ ਐਫ ਆਈ ਆਰ ਲੌਜ ਹੋਈ ਸੀ ਸੀ ਬੀ ਆਈ ਵੱਲੋਂ। ਫਿਰ ਮਨੀ ਲਾਂਡਰਿੰਗ ਦਾ ਕੇਸ ਵੀ ਪਿਆ ਸੀ ਇੱਕ ਸੌ ਦਸ ਕਰੋੜ ਦਾ ਤੇ ਉੱਨੀ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਇੱਕੀ ਚ ਕੈਪਟਨ ਜਾਂ ਕੈਪਟਨ ਦਾ ਸਾਰਾ ਪਰਿਵਾਰ ਭਾਰਤੀ ਜਨਤਾ ਪਾਰਟੀ ਚਲਿਆ ਗਿਆ, ਸਾਰਾ ਕੁਝ ਖਤਮ। ਕਿਹਦੀ ਕਿਹਦੀ ਗੱਲ ਕਰ ਲਈਏ? ਆਹ ਹੁਣ ਨਵੀਨ ਜਿੰਦਲ ਦੀ ਕਰ ਲਓ ਤੁਸੀਂ, ਕਾਂਗਰਸੀ ਸੀ। ਇੱਕ ਨਹੀਂ ਦੋ ਕੇਸ ਕੋਲੇ ਦੇ ਘੁਟਾਲੇ ਦੇ ਕੇਸ। ਵੱਡਾ ਇੰਡਸਟਰੀਲਿਸਟ ਹੈ ਵੈਸੇ, ਅਮੀਰ ਆਦਮੀ ਹੈ। ਅਮੀਰ ਤਾਂ ਤਾਂ ਹੀ ਬਣਦਾ ਨਾ ਜੇ ਘੁਟਾਲਾ ਕਰਦਾ ਬੰਦਾ, ਪਾਪਾਬਾਜ਼ ਥੋੜ੍ਹੀ ਆਉਂਦੀ ਹੈ ਇਹ। ਤੇ ਉਹ ਬੰਦਾ ਸੋਲਾਂ ਸਤਾਰਾਂ ਦੋ ਕੇਸ ਬਣੇ ਸੀ, ਬੜਾ ਇਹਨੂੰ ਬਦਨਾਮ ਕੀਤਾ ਸੀ। ਬਦਨਾਮ ਕੀ, ਗੱਲ ਸੱਚੀ ਸੀ ਵੀ ਕਰਪਟ ਹੈ, ਲੇਕਿਨ ਉਹੀ ਜਿਹੜਾ ਕਰਪਟ ਇੰਨਾ ਸੀ, ਆ ਹੁਣ ਦੇਖਦੇ ਦੇਖਦੇ ਪਿਛਲੇ ਦਿਨੀ ਉਹ ਵੀ ਤੇ ਉਹਦੀ ਮਾਤਾ ਵੀ ਦੋਨੇ ਭਾਰਤੀ ਜਨਤਾ ਪਾਰਟੀ ਚ ਆ ਗਏ। ਉਹਨੂੰ ਕੁਰੂਕਸ਼ੇਤਰ ਤੋਂ ਟਿਕਟ ਦਿੱਤੀ ਹੈ, ਉਹ ਲੜਾਈ ਕਰ ਰਿਹਾ ਹੈ, ਚੋਣ ਲੜ ਰਿਹਾ ਹੈ ਕੁਰੂਕਸ਼ੇਤਰ ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ। ਇਸ ਤਰ੍ਹਾਂ ਹੁੰਦਾ, ਮਤਲਬ ਕਿਹਨੂੰ ਕਿਹਨੂੰ ਆਪਾਂ ਆਦਰਸ਼ ਘੁਟਾਲਾ ਜਿਹੜਾ ਅਸ਼ੋਕ ਚੌਹਾਨ ਦਾ, ਉਹ ਰਾਜ ਸਭਾ 'ਚ ਭੇਜਤਾ। ਜਦੋਂ ਇੱਧਰ ਆਇਆ ਰਾਜ ਸਭਾ 'ਚ, ਐਂ ਉਹ ਮੁਲਾਇਮ ਸਿੰਘ ਦਾ ਸਾਥੀ ਸੀ ਯਾਦਵ ਦਾ, ਸੰਜੇ ਸੇਠ, ਉਹ ਵੀ ਰਾਜ ਸਭਾ 'ਚ ਭੇਜਿਆ, ਉਹਦਾ ਸਾਰਾ ਕੁਝ ਠੀਕ ਹੋ ਗਿਆ। ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਸੀ ਕਿ ਬਹੁਤ ਕੁਝ ਹੋ ਰਿਹਾ ਹੈ ਔਰ ਇਸ ਦੇ ਵਿੱਚ ਜਿਹੜੇ ਪੱਚੀ ਨੌ ਨੇ ਉਹ ਤਾਂ ਨਹੀਂ ਹੁਣ ਮੈਂ ਤੁਹਾਨੂੰ ਦੱਸਿਆ ਦੱਸ ਸਕਦਾ ਸੀ ਕਿ ਉਹ ਟਾਈਮ ਇੰਨਾ ਕੀ ਹੈ, ਲੇਕਿਨ ਇਹ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਨਾਲ ਭ੍ਰਿਸ਼ਟਾਚਾਰੀਆਂ ਨੂੰ ਇਹ ਆਪਦੀ ਵਾਸ਼ਿੰਗ ਮਸ਼ੀਨ 'ਚ ਸਾਫ਼ ਕਰਕੇ ਬੇਦਾਗ ਕਰ ਰਹੇ ਨੇ ਮੋਦੀ ਸਾਹਿਬ, ਔਰ ਜਿਸ ਤਰੀਕੇ ਨਾਲ ਉਹਨਾਂ ਨੂੰ ਰਾਸ਼ਟਰਵਾਦੀ ਬਣਾ ਰਹੇ ਨੇ, ਇਹਦੇ ਨਾਲ ਜਿੰਨੇ ਵੀ ਭ੍ਰਿਸ਼ਟਾਚਾਰੀ ਨੇ ਉਹ ਇੱਕ ਤਰ੍ਹਾਂ ਨਾਲ ਇਨਸਪਾਇਰ ਹੁੰਦੇ ਨੇ, ਪ੍ਰੇਰਿਤ ਹੁੰਦੇ ਨੇ ਵੀ ਉਧਰ ਚੱਲੀਏ ਤੇ ਫਿਰ ਆਪਾਂ ਦਾ ਫਾਇਦਾ ਹੋਏਗਾ, ਨਾਲੇ ਤਾਂ ਕੋਈ ਵੱਡੀ ਪੋਸਟ ਮਿਲੂਗੀ, ਨਾਲੇ ਆਪਾਂ ਨੂੰ ਡਰ ਨਹੀਂ ਕੋਈ ਰਹੂਗਾ। ਆ ਤੁਹਾਡੇ ਸਾਹਮਣੇ ਹੈ, ਜਿਹੜੇ ਕਹਿੰਦੇ ਸੀ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ, ਤੇ ਜਦੋਂ ਨਾਲ ਦੀ ਨਾਲ ਕਲੋਜ਼ਰ ਰਿਪੋਰਟ ਆ ਜਾਂਦੀ ਹੈ, ਕੋਈ ਨਹੀਂ ਦੱਸਦਾ ਵੀ ਈਡੀ ਨੇ ਕਿਉਂ ਬੰਦ ਕਰਤਾ ਕੇਸ, ਠੰਡੇ ਬਸਤੇ 'ਚ ਕਿਉਂ ਪਾਤਾ। ਇਹ ਗੱਲ ਫਿਰ ਮੈਂ ਉੱਥੇ ਹੀ ਖਤਮ ਕਰਦਾ ਜਿੱਥੇ ਸੰਜੇ ਸਿੰਘ ਨੇ ਕਿਹਾ ਸੀ ਕਿ ਭ੍ਰਿਸ਼ਟਾਚਾਰ ਤਾਂ ਉਹ ਖਤਮ ਕਰ ਦੇਣਗੇ, ਕਿਉਂਕਿ ਭ੍ਰਿਸ਼ਟਾਚਾਰੀਆਂ ਨੂੰ ਭਾਰਤੀ ਜਨਤਾ ਪਾਰਟੀ 'ਚ ਲੈ ਲੈਣਾ ਹੈ। ਤੇ ਸਾਰੇ ਜਦੋਂ ਭ੍ਰਿਸ਼ਟਾਚਾਰੀ ਬੀਜੇਪੀ 'ਚ ਚਲੇ ਗਏ, ਫਿਰ ਉਹ ਸੰਜੇ ਸਿੰਘ ਕਹਿੰਦਾ ਕਹਿੰਦਾ ਮੈਂ ਬੈਠਾ ਸੀ ਜੇਲ੍ਹ 'ਚ ਵਿਹਲਾ, ਫਿਰ ਇੱਕ ਨਾਅਰਾ ਘੜਿਆ ਕਿ ਜਿੰਨਾ ਵੱਡਾ ਭ੍ਰਿਸ਼ਟਾਚਾਰੀ ਉਨਾ ਵੱਡਾ ਪਦ ਅਧਿਕਾਰੀ, ਉਹਨੇ ਉਹਨੂੰ ਵੱਡਾ ਪਦ ਦੇ ਦਿੰਦੇ ਨੇ। ਇਹ ਕੁਛ ਚੱਲ ਰਿਹਾ ਸਾਡੇ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਇਹ ਗੱਲ ਜਿਹੜੀ ਹੈ ਆਪਣੇ ਆਪ 'ਚ ਬਹੁਤ ਅਹਿਮ ਹੈ ਕਿ ਇਹਨਾਂ ਦਿਨਾਂ 'ਚ ਇੱਕ ਅਖਬਾਰ ਨੇ ਇਹ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ। ਬਾਕੀ ਤਾਂ ਹੁਣ ਚੋਣਾਂ ਨੇ, ਫੈਸਲਾ ਤਾਂ ਤੁਸੀਂ ਕਰਨਾ ਵੋਟਰੋ, ਦੇਖੋ ਕੀ ਫੈਸਲਾ ਕਰਦੇ ਆ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।